ਔਰਤ ਕਹਿੰਦੇ ਵੀ ਅਸੀਂ ਤੁਹਾਡੇ ਬਰੋਬਰ ਪੀਵਾਂਗੇ, ਵੇਖ ਲਾ ਇੱਕ ਵੇਖ ਮੈਨੂੰ ਦੇ ਕਿੱਥੇ ਦਾ ਗੱਲ ਫੈਲਰਦੀ ਜਨਾਨੀ ਦੀ।
ਫੇਰ ਕੀ ਹੋਊਗਾ?
ਫਿਰ ਫਿਰ ਸਾਰੇ ਕਹਿਣਗੇ ਉਹ ਦਾਰੂ ਪੀਣ ਲੱਗ ਗਈ, ਦਾਰੂ। ਉਹ ਬੰਦਿਆਂ ਨੂੰ ਤਾਂ ਕੋਈ ਕਹਿੰਦਾ ਨਹੀਂਗਾ,
ਵਕੀਲ ਬਣ ਗਈਆਂ, ਪਾਇਲਟ ਬਣ ਗਈਆਂ, ਪਰ ਜਦੋਂ ਉਹਨਾਂ ਦੀ ਤਨਖਾਹ ਤੇ ਉਹਨਾਂ ਦੇ ਡੈਬਿਟ ਕਾਰਡ ਉਹਨਾਂ ਦੇ ਘਰ ਵਾਲੇ ਵਰਤਣ, ਤੁਸੀਂ ਦੱਸੋ ਵੀ ਉਹ ਪੜ੍ਹੀਆਂ ਲਿਖੀਆਂ ਔਰਤਾਂ ਨੇ ਜਿਹੜੀਆਂ, ਉਹ ਆਜ਼ਾਦ ਆ? ਉਹ ਨਹੀਂ ਆਜ਼ਾਦ। ਉਹ ਮਾਨਸਿਕ ਤੌਰ ਤੇ ਉਹਨਾਂ ਨੂੰ ਉਸੇ ਚੱਕੀ 'ਚ ਪੀਸਿਆ ਜਾਂਦਾ ਹੈ।
ਉਹਨਾਂ ਤੋਂ ਕੋਈ ਕਹਿੰਦਾ ਨਹੀਂਗਾ ਹੈ। ਬੰਦੇ ਜੇ ਕਿੱਥੇ ਤੱਕ ਫਿਰ ਕੇ ਆ ਜਾਣਾ, ਜਨਾਨੀ ਪੁੱਛਦੀ ਹੈ ਜਾਂ ਜਨਾਨੀ ਨੂੰ ਕਹਿੰਦੇ ਨਾ ਤੁਸੀਂ ਕਿੱਥੋਂ ਆਈ ਹੈ, ਜਨਾਨੀ ਕਹਿ ਨਹੀਂ ਸਕਦੀ, ਮੂਹਰੋਂ ਡਾਂਗ ਚੱਕਣਗੇ ਵੀ ਤੁਸੀਂ ਕੀ ਲੈਣਾ ਹੈਗਾ। ਕੋਈ ਪੈਸੇ ਨਹੀਂ ਦਿੰਦੇ ਬੰਦੇ। ਤੀਵੀਂ ਘੰਟਾ ਵਗ ਜੇ ਕਿਸੇ ਦੇ ਘਰੇ, ਕਿੱਧਰ ਗਈ ਸੀ ਤੂੰ, ਦੱਸ ਕੇ ਨਹੀਂ, ਖੁਦ ਸੱਸਾਂ ਕਹਿ ਦਿੰਦੀਆਂ ਨੇ। ਬੰਦਾ ਜਦੋਂ ਕਹੂ ਦੇਖੀ ਜਾਊ, ਤੂੰ ਕਿੱਥੇ ਗਈ ਸੀ, ਦੱਸ ਕੇ ਨਹੀਂ ਗਈ ਤੂੰ, ਤਾਂ ਅਸੀਂ ਗੁਲਾਮ ਬਣੇ ਹੋਏ ਆ ਵੀਰੇ।
ਮਾਨਸਿਕ ਆਜ਼ਾਦੀ ਤੋਂ ਗੱਲ ਆ ਵੀ ਉਹ ਆਪਣੀ ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਕਹਿ ਸਕਣ, ਆਪਣੀ ਜੁਰਤ ਨਾਲ ਗੱਲ ਕਰ ਸਕਣ ਆਪਣੀ। ਜਾਂ ਆਪਾਂ ਇਹ ਕਹੀਏ ਵੀ ਔਰਤ ਨੂੰ ਸਭ ਤੋਂ ਪਹਿਲਾਂ ਇੱਕ ਮਨੁੱਖ ਜਾਣਿਆ ਜਾਵੇ, ਮਨੁੱਖ ਦੀ ਤਰ੍ਹਾਂ ਉਹਦੇ ਨਾਲ ਵਰਤ ਜਿਹੜਾ ਵਰਤਾਰਾ ਜਾਂ ਵਤੀਰਾ ਉਹਦੇ ਨਾਲ ਉਸ ਤਰ੍ਹਾਂ ਕੀਤਾ ਜਾਵੇ ਜਿਵੇਂ ਆਦਮੀ ਚਾਹੁੰਦਾ ਕਿ ਮੇਰੇ ਨਾਲ ਹੋਵੇ। ਉਹੀ ਮਾਨਤਾਨ, ਉਹੀ ਸਨਮਾਨ, ਉਹੀ ਜਿਹੜੀ ਸਵਾਭੀਮਾਨ ਆ, ਉਹਦੀ ਗੱਲ ਔਰਤ ਵੀ ਇਹੀ ਮੰਗ ਕਰਦੀ ਹੈ ਵੀ ਮੇਰਾ ਮਾਣ ਸਤਿਕਾਰ, ਮੇਰੀ ਹੋਂਦ ਦਾ ਸਤਿਕਾਰ ਹੋਵੇ।
ਤੁਸੀਂ ਆਰਥਿਕ ਆਜ਼ਾਦੀ ਦੀ ਗੱਲ ਕੀਤੀ ਹੈ, ਕਿੱਦਾਂ ਦੀ ਆਰਥਿਕ ਆਜ਼ਾਦੀ ਔਰਤ ਨੂੰ ਮਿਲਣੀ ਚਾਹੀਦੀ ਹੈ, ਕੁਝ ਦੱਸ ਸਕਦੇ ਹੋ?
ਦੇਖੋ, ਇਹ ਬੜਾ ਗੁੰਝਲਦਾਰ ਮਸਲਾ, ਜੇ ਅਸੀਂ ਇਹਦੇ ਤੇ ਚਾਹੀਏ ਬਹਿਸ ਵੀ ਹੋ ਸਕਦੀ ਆ। ਇਹ ਇੱਕ ਪ੍ਰੋਸੈਸ ਦੇ ਵਿੱਚੋਂ ਨਿਕਲ ਕੇ ਆਉਣਾ। ਆਰਥਿਕ ਆਜ਼ਾਦੀ ਦਾ ਇਹ ਕਹਿੰਦਾ ਵੀ ਔਰਤ ਤੇ ਜਦੋਂ ਘਰ ਦੇ ਵਿੱਚ ਬੱਚਾ ਪੈਦਾ ਪੈਦਾ ਹੁੰਦਾ, ਮੁੰਡਾ ਕੁੜੀ ਹੁੰਦੇ ਨੇ, ਮੁੰਡੇ ਨੂੰ ਘਰ ਦਾ ਵਾਰਸ ਮੰਨਿਆ ਜਾਂਦਾ ਕਿਉਂਕਿ ਉਹ ਪੀੜ੍ਹੀ ਨੂੰ ਗਾਂਹ ਵਧਾਉਂਦਾ, ਜਦ ਕਿ ਔਰਤ ਪੀੜ੍ਹੀ ਨੂੰ ਗਾਂਹ ਵਧਾਉਂਦੀ ਹੈ।
ਜੀ ਬਿਲਕੁਲ।
ਠੀਕ ਹੈ, ਤਾਂ ਆਰਥਿਕ ਤੌਰ ਤੇ ਔਰਤ ਨੂੰ ਕੁਝ ਪੈਸੇ ਜਾਂ ਦਾਜ ਦੇ ਰੂਪ ਦੇ ਵਿੱਚ ਜੋ ਵੀ ਚੀਜ਼ਾਂ ਦੇ ਕੇ ਉਹਨੂੰ ਗਾਂਹ ਵਾਲੇ ਭੇਜ ਦਿੰਦੇ ਆ। ਹੁਣ ਇੱਕ ਕਾਨੂੰਨ ਬਣਿਆ ਹੈ ਅਦਾਲਤ ਵੱਲੋਂ ਵੀ ਔਰਤ ਹੈ ਜਿਹੜੀ ਉਹ ਆਪਣੇ ਅਦਾਲਤ ਦੇ ਰਾਹੀਂ ਜਿਹੜਾ ਆਪਣਾ ਹੱਕ ਹੈ ਆਰਥਿਕ ਤੌਰ ਤੇ ਉਹ ਆਪਣੇ ਪੇਕਿਆਂ ਤੋਂ ਲੈ ਸਕਦੀ ਆ। ਲੈ ਕੇ ਉਹਨੇ ਜਾਣਾ ਤਾਂ ਸਹੁਰੇ ਘਰ ਹੀ ਹੈ, ਉਹ ਲੈ ਕੇ ਉਹਦੇ ਨਾਲ ਹੀ ਦੂਜੇ ਹੱਥੋਂ ਤੋਂ ਲਿਆ ਲੈ ਲੈ ਲਿਆ ਜਾਂਦਾ। ਜੇ ਉਹ ਨਹੀਂ ਲੈ ਕੇ ਆਉਂਦੀ ਤਾਂ ਵੀ ਫਸਦੀ ਹੈ, ਲੈ ਕੇ ਜਾਂਦੀ ਹੈ ਤਾਂ ਵੀ ਫਸਦੀ ਹੈ।
ਨਹੀਂ, ਔਰਤ ਦੀ ਕਿੱਥੇ ਉਹਦਾ ਹੱਕ ਮੰਨਿਆ ਜਾਵੇ? ਕੀ ਔਰਤ ਦਾ ਹੱਕ ਉਹਦੇ ਮਾਂ ਪਿਓ ਜਿੱਥੇ ਉਹ ਪੈਦਾ ਹੋਈ ਉਹਨਾਂ ਦੀ ਜਾਇਦਾਦ 'ਚ ਹੋਣਾ ਚਾਹੀਦਾ ਕਿ ਜਿੱਥੇ ਉਹ ਵਿਆਹੀ ਹੈ ਉਹ ਸਹੁਰੇ ਦੀ ਜਾਇਦਾਦ 'ਚ ਹੋਣਾ ਚਾਹੀਦਾ?
ਦੇਖੋ, ਆਰਥਿਕ ਤੌਰ ਤੇ ਜਿਹੜਾ ਮੇਰਾ ਨਿੱਜੀ ਵਿਚਾਰ ਆ, ਜੋ ਇੱਕ ਪਿੱਤਰੀ ਸਾਡੇ ਕੋਲੇ ਹੈ ਜਾਂ ਮਾਤਰੀ ਸੰਪਤੀ ਹੈ ਜਾਂ ਪਿੱਤਰੀ ਸੰਪਤੀ ਹੈ, ਉਹ ਬਰਾਬਰ ਵੰਡੀ ਜਾਣੀ ਚਾਹੀਦੀ ਆ। ਉਹਦੀ ਵਰਤੋਂ ਆ ਜਿਹੜੀ ਉਹ ਜੇ ਔਰਤ ਨੂੰ ਮਿਲੀ ਆ, ਉਹ ਔਰਤ ਹੀ ਇਹ ਤੈਅ ਕਰੇ। ਹੁਣ ਘਰ ਦੇ ਵਿੱਚ ਦੇਖੋ, ਜੇ ਆਪਾਂ ਉਦਾਹਰਨ ਲੈਣੀ ਹੋਵੇ, ਸਹੇਲੀਆਂ ਨੇ ਜਾਂ ਬੰਦੇ ਦੋਸਤ ਨੇ, ਉਹਨਾਂ ਨੂੰ ਲੱਖ ਦੋ ਲੱਖ ਜਾਂ ਪੰਜਾਹ ਹਜ਼ਾਰ ਦੀ ਲੋੜ ਆ, ਬੰਦਾ ਕਿਸੇ ਨੂੰ ਨਹੀਂ ਪੁੱਛਦਾ, ਚੱਕ ਕੇ ਫੜਾ ਦਿੰਦਾ, ਚਾਹੇ ਔਰਤ ਦਾ ਪੈਸਾ ਵੀ ਹੋਵੇ ਵਿੱਚ। ਪਰ ਔਰਤ ਇੰਨੇ ਇੰਨਾ ਮਤਲਬ ਕਰ ਨਹੀਂ ਸਕਦੀ। ਉੱਥੇ ਆਰਥਿਕ ਤੌਰ ਤੇ ਇਹ ਸਵਾਲ ਖੜਾ ਹੋ ਜਾਂਦਾ ਵੀ ਇਹ ਤਾਂ ਬੰਦੇ ਹੀ ਕਰਦੇ ਨੇ। ਤਾਂ ਆਰਥਿਕ ਦੇ ਨਾਲੋਂ ਵੀ ਪਹਿਲੀ
ਨਹੀਂ, ਮੈਂ ਮੈਂ ਸਵਾਲ ਇਹ ਪੁੱਛਿਆ ਵੀ ਔਰਤ ਦਾ ਜਾਇਦਾਦ ਦਾ ਹੱਕ ਕਿਹੜੇ ਘਰ 'ਚ ਹੋਵੇ, ਉਹਦੇ ਪੇਕੇ ਘਰ ਕੇ ਸਹੁਰੇ ਘਰ?
ਉਹਦਾ ਜਿਹੜਾ ਜਾਇਦਾਦੀ ਹੱਕ ਆ ਪਿੱਤਰੀ ਤਾਂ ਹੋਣਾ ਹੀ ਚਾਹੀਦਾ। ਉਸ ਤੋਂ ਬਾਅਦ ਜਦੋਂ ਸਹੁਰੇ ਘਰ ਜਾਂਦੀ ਆ, ਉਹਦੇ ਬੱਚੇ ਪੈਦਾ ਕਰਦੀ ਆ, ਤਾਂ ਜੋ ਇੱਕ ਮਨੁੱਖ ਦਾ, ਇੱਕ ਆਦਮੀ ਤੇ ਔਰਤ ਦੀ ਵੰਡ ਹੁੰਦੀ ਆ ਨਾ, ਮੁੰਡਾ ਵੀ ਆਪਦੇ ਭਰਾ ਨਾਲੋਂ ਅੱਡ ਹੁੰਦਾ, ਤਾਂ ਉਹਦੇ ਵਿੱਚ ਜੋ ਜਿੰਨਾ ਬਣਦਾ ਹੱਕ ਕਾਨੂੰਨੀ ਉਹ ਉਹਨੂੰ ਮਿਲਣਾ ਚਾਹੀਦਾ ਔਰਤ ਨੂੰ, ਸਹੁਰੇ ਘਰੋਂ ਵੀ ਤੇ ਪੇਕਿਆਂ ਘਰੋਂ ਵੀ, ਦੋਨੋਂ ਤਰ੍ਹਾਂ ਤੋਂ ਉਹਨੂੰ ਮਿਲਣਾ ਚਾਹੀਦਾ।
ਨਹੀਂ, ਮੈਂ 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 ਪੁੱਛ ਰਿਹਾ, ਫਿਰ ਔਰਤ ਕੋਲ ਤਾਂ ਦੋ ਥਾਵਾਂ ਦੀ ਜਾਇਦਾਦ ਆ ਜੂਗੀ, ਬੰਦੇ ਨਾਲ ਤਾਂ ਫੇਰ ਦੁੱਗਣੀ ਹੋ ਗਈ ਉਹ।
ਦੇਖੋ, ਔਰਤ ਕੋਲੇ ਉਹ ਜਿਹੜੀ ਸੰਪਤੀ ਆਉਣੀ ਆ, ਇੱਕ ਹਿੱਸਾ ਜਿਹੜਾ ਅੱਜ ਦੇਖੋ ਪੰਦਰਾਂ ਸੌ ਰੁਪਏ ਪੈਨਸ਼ਨ ਮਿਲਦੀ ਆ ਔਰਤ ਨੂੰ, ਉਹ ਖਰਚਦੀ ਕਿੱਥੇ ਆ? ਸਵਾਲ ਇਹ ਆ, ਖਰਚਦੀ ਕਿੱਥੇ? ਉਹਦੇ ਧੀਆਂ ਪੁੱਤਾਂ ਨੂੰ ਦਿੰਦੀ ਆ, ਦੋ ਤੇ ਦੋ ਧੀਆਂ।
ਇਹ ਤਾਂ ਭੈਣ ਜੀ ਬੰਦੇ ਵੀ ਕਹਿੰਦੇ ਨੇ ਵੀ ਅਸੀਂ ਖਰਚਦੇ ਤਾਂ ਪਰਿਵਾਰ ਲਈ ਆ, ਅਸੀਂ ਕਿਹੜਾ ਆਪ ਇਕੱਲਾ ਖਾਂਦੇ ਆ।
ਪਰ ਉਹ ਫੈਸਲੇ ਨਹੀਂ ਨਾ ਕਰ ਸਕਦੀ ਔਰਤ, ਔਰਤ ਫੈਸਲੇ ਨਹੀਂ ਕਰ ਸਕਦੀ ਆਰਥਿਕ ਤੌਰ ਤੇ। ਪਰ ਇਹ ਜਿਹੜੀ ਪੂੰਜੀ ਹੈ, ਜਦੋਂ ਤੁਸੀਂ ਵੀ ਆਪਦੇ ਘਰੋਂ ਜਾਂਦੇ ਹੋ, ਤੁਹਾਡੀ ਮਾਂ ਬੋਝੇ 'ਚੋਂ ਹੱਥ 'ਚੋਂ ਲੁਕੋ ਕੇ ਫੜਾ ਦਿੰਦੀ ਆ, ਕੁਛ ਨਾ ਕੁਛ ਦਿੰਦੀ ਆ, ਮਾਂ ਦਿੰਦੀ ਆ ਪੁੱਤ ਨੂੰ, ਪਰ ਪੁੱਤ ਨਹੀਂ ਆਪਦੀ ਮਾਂ ਨੂੰ ਲਿਆ ਕੇ ਹੱਥ ਲੁਕੋ ਕੇ ਦਿੰਦੇ ਜਾਂ ਇੱਕ ਧੀ ਲੁਕੋ ਕੇ ਦਿੰਦੀ ਵੀ ਮਾਂ ਤੂੰ ਆ ਕੋਈ ਖਾ ਪੀ ਲਈ, ਕੋਈ ਵਰਤ ਲਈ।
ਮੇਰੇ ਸਵਾਲ ਦਾ ਜਵਾਬ ਤੁਸੀਂ ਦਿੱਤਾ ਨਹੀਂ ਹੈਗਾ ਵੀ ਕਿਹੜੇ ਪਾਸਿਓਂ ਪੇਕਿਆਂ ਦੇ ਘਰੋਂ ਭਰਾਵਾਂ ਨਾਲੋਂ ਜਾਇਦਾਦ ਦੀ ਵੰਡ ਔਰਤ ਨੂੰ ਚਾਹੀਦੀ ਹੈ ਕਿ ਸਹੁਰਿਆਂ ਨਾਲ?
ਹੁਣ ਸਹੁਰਾ ਮੈਨੂੰ ਹੱਕ ਆ।
ਦੇਖੋ, ਹੈ ਤਾਂ ਬਹਿਸ ਦਾ ਮੁੱਦਾ, ਇਹਦੇ ਤੇ ਆਪਣੇ ਹੋਰ ਸੋਚ ਵਿਚਾਰਨ ਕਰਨ ਦਾ ਜਿਹੜਾ ਹੈਗਾ, ਪਰ
ਅੱਛਾ, ਆਪਾਂ ਤੁਹਾਡੇ ਤੋਂ ਪੁੱਛ ਲੈਂਦੇ ਆ ਭੈਣ ਜੀ, ਕਿਹੜੇ ਘਰ 'ਚ ਔਰਤ ਦੀ ਜਾਇਦਾਦ ਦਾ ਹੱਕ ਹੋਣਾ ਚਾਹੀਦਾ, ਪੇਕੇ ਘਰ ਕਿ ਸਹੁਰੇ ਘਰ?
ਸਹੁਰੇ ਘਰ ਜੀ।
ਸਹੁਰੇ ਘਰ ਵੀਰੇ।
ਹਾਂਜੀ ਹਾਂਜੀ।
ਸਹੁਰੇ ਘਰ। ਤੇ ਪੇਕੇ ਘਰ 'ਚੋਂ ਭਰਾਵਾਂ ਨਾਲੋਂ ਉਹਨੂੰ ਜਾਇਦਾਦ ਦਾ ਕੋਈ ਹਿੱਸਾ ਨਹੀਂ ਮਿਲਣਾ ਚਾਹੀਦਾ?
ਨਹੀਂ ਨਹੀਂ, ਕੋਈ ਮਿਲਣਾ ਚਾਹੀਦਾ ਨਹੀਂ।
ਹਾਂਜੀ,
ਭਾਈਆਂ ਨੂੰ ਦਿੰਦੀ ਆ ਹਿੱਸਾ, ਵਰਤਦੀ ਆ। ਬਾਹਲੀਆਂ ਇਹੋ ਜਿਹੀਆਂ ਹੁੰਦੀਆਂ, ਲੈ ਕੇ ਅੱਡ ਹੋ ਜਾਂਦੀਆਂ, ਉੱਥੇ ਵਿਘਨ ਪੈਂਦਾ। ਜਿਹੜਾ ਭਾਈ ਨੂੰ ਟੁੱਟ ਗਈ ਭੈਣ, ਉਹ ਨਹੀਂ ਤੁਰਗਾ ਨਹੀਂ।
ਨਹੀਂ, ਭਾਈਆਂ ਨਾਲੋਂ ਭਾਈਆਂ ਨਾਲ ਟੁੱਟਣਾ ਨਹੀਂ ਚਾਹੀਦਾ। ਜੇ ਮੰਨ ਲਓ ਤਿੰਨ ਭੈਣ ਭਰਾ ਨੇ, ਦੋ ਭਰਾ ਨੇ, ਇੱਕ ਭੈਣ ਆ, ਤੇ ਜੇ ਦੋਵਾਂ ਭਰਾਵਾਂ 'ਚ ਪਿਓ ਦੀ ਜਾਇਦਾਦ ਬਰਾਬਰ ਵੰਡੀ ਜਾਂਦੀ ਤੇ ਭੈਣ ਨੂੰ ਕਿਉਂ ਨਹੀਂ ਮਿਲਣੀ ਚਾਹੀਦੀ?
ਗੂਠਾ ਲਾਉਂਦੀ ਆ ਭੈਣ, ਮਿਲਦੀ ਆ। ਧੀ ਦਾ ਕੋ- ਹੁੰਦਾ ਹੱਕ।
ਹੂੰ
ਪਰ ਦੇ ਕੇ ਜਾਂਦੀ ਆ ਭਰਾਵਾਂ ਨੂੰ। ਹਾਂ, ਮਿਲਦਾ ਹਿੱਸਾ ਬਰੋਬਰ।
ਮੰਨ ਲਓ ਕੋਈ ਭੈਣ ਕਵੇ ਵੀ ਮੈਂ ਤਾਂ ਆਪਦੀ ਜਾਇਦਾਦ ਆਪ ਲੈਣੀ ਆ, ਮੈਂ ਤਾਂ ਦੇਣੀ ਨਹੀਂ ਕਿਸੇ ਨੂੰ, ਫੇਰ
ਫਿਰ ਨੱਕ ਮੂੰਹ ਲੈ ਜਾਂਦੀ ਆ ਬਸ ਉਹ।
ਕਿਉਂ ਲੈ ਜਾਂਦੀ ਆ?
ਪੇਕੇ ਵੱਲੋਂ ਟੁੱਟ ਜਾਂਦੀ ਆ ਬਸ। ਹਾਂ,
ਕੀ ਇਹ ਸੋਚ ਸਹੀ ਆ ਵੀ ਜੇ ਭੈਣ ਆਪਦਾ ਹਿੱਸਾ ਮੰਗ ਲੇ ਫੇਰ ਭੈਣ ਮਾੜੀ ਕਿਉਂ?
ਮਾੜੀ ਹੈਗੀ ਆ ਬਸ ਜ਼ਮੀਨ ਦਾ ਕਰਕੇ। ਹਾਂ, ਜੇ ਦੇ ਗਈ ਤਾਂ ਸਾਰੀ ਉਮਰ ਦੀ ਵਰਤਣ, ਫਿਰ ਤਾਂ ਕੱਫਣ ਵੀ ਪੇਕਿਆਂ ਚੋਂ ਮਿਲਣੇ ਆ।
ਕੁਐਸਚਨ ਹੈ, ਕੰਟਰੋਵਰਸਲ ਕੁਐਸਚਨ ਪੁੱਛ ਲਿਆ ਤੁਸੀਂ, ਡਿਬੇਟ ਦਾ ਸਵਾਲ ਆ। ਅਸਲ ਦੇ ਵਿੱਚ ਆਰਥਿਕ ਪੱਖ ਨਾਲੋਂ ਵੀ ਮਾਨਸਿਕਤਾ ਦਾ।
ਭੈਣ ਜੀ, ਇਹ ਸਭ ਤੋਂ ਅਹਿਮ ਸਵਾਲ ਆ ਔਰਤ ਦੀ ਆਜ਼ਾਦੀ ਦੇ ਲਈ। ਸਭ ਤੋਂ ਅਹਿਮ, ਸਭ ਤੋਂ ਖਾਸ ਸਵਾਲ ਔਰਤ ਦੀ ਆਰਥਿਕ ਆਜ਼ਾਦੀ ਦਾ, ਤੇ ਆਰਥਿਕ ਆਜ਼ਾਦੀ ਦੇ ਉੱਪਰ ਅਜੇ ਤੱਕ ਸਾਡੀ ਸੁਸਾਇਟੀ ਇਹ ਡਿਸਾਈਡ ਨਹੀਂ ਕਰ ਪਾਈ ਕਿ ਔਰਤ ਦਾ ਹੱਕ ਬਣਦਾ ਕਿੱਧਰ ਹੈ, ਪੇਕੇ ਕਿ ਸਹੁਰੇ। ਜਦੋਂ ਤੱਕ ਇਹ ਡਿਸਾਈਡ ਨਹੀਂ ਹੁੰਦਾ, ਜਥੇਬੰਦੀਆਂ ਇਹ ਡਿਸਾਈਡ ਕਰਕੇ ਇਹਦਾ ਅਨਾਉਂਸ ਨਹੀਂ ਕਰਦੀਆਂ, ਉਦੋਂ ਤੱਕ ਔਰਤ ਦੀ ਆਜ਼ਾਦੀ ਦੀਆਂ ਗੱਲਾਂ ਤੇ ਗੱਲਾਂ ਹੀ ਰਹਿਣਗੀਆਂ, ਜਿੰਨੇ ਮਰਜ਼ੀ ਭਾਸ਼ਣ ਹੋ ਜਾਣ। ਭੈਣ ਜੀ, ਔਰਤ ਦੀ ਗੁਲਾਮੀ ਦੀ ਕੀ ਨਿਸ਼ਾਨੀ ਹੈ? ਕਿਹੜੀਆਂ ਨਿਸ਼ਾਨੀਆਂ, ਕਿੱਥੋਂ ਪਤਾ ਲੱਗਦਾ ਵੀ ਔਰਤ ਜਿਹੜੀ ਆ ਗੁਲਾਮ ਆ?
ਉਹ ਦੱਸਦੇ ਨੇ ਵੀਰੇ, ਗੁਲਾਮੋ ਆਏ ਹੈਗੀ ਵੀ ਜੇ ਤਾਂ ਘਰੇ ਕੁੜੀ ਜੰਮ ਪਏ ਤਾਂ ਤਾਂ ਆਪਾਂ ਜਾਂਦਾ ਸੋਗ ਆ ਵੀ ਹਾਏ ਧੀ ਜੰਮ ਪਈ, ਧੀ ਜੰਮ ਪਈ, ਮੁੰਡਾ ਹੋਣਾ ਸੀ। ਮੁੰਡਿਆਂ ਬਾਰੇ ਨਿੰਮ ਬੰਨ੍ਹਦੇ ਨੇ, ਗੁੜ ਵੰਡਦੇ ਨੇ ਵੀ ਜਨਾਨੀ ਅ, ਉਹ ਵੀ ਤਾਂ ਕਿਸੇ ਦੀ ਧੀ ਬਣੂਗੀ, ਧੀ ਬਣ ਕੇ ਸੱਸ ਬਣੂਗੀ ਹੈ, ਉਹ ਵੀ ਗਾਹਾਂ ਮੂਹਰੇ ਨੂੰਹ ਆਊਗੀ, ਉਹ ਵੀ ਕਿਸੇ ਸੱਸ ਬਣੂਗੀ ਨਾ, ਉਹ ਗੁਲਾਮੀ ਸਮਝੀ ਜਾਂਦੀ ਹੈ। ਫੇਰ ਹੁਣ ਕਹਿੰਦਾ ਉਹਨੇ ਨਹੀਂ ਕਹਿੰਦੀ ਮਾਨ ਕਰ ਹੋਇਆ ਕਿ ਧੀ ਜੰਮ ਪਈ, ਕਹਿੰਦਾ ਸੁੱਖ ਤਸ ਲੱਖਣੀ ਹੋਈ, ਕੋਈ ਬਿਨਾਂ ਧੀਆਂ ਤੋਂ ਬੈਠੀਆਂ ਨਹੀਂ ਗਿਆ। ਗੁਲਾਮੀ ਇਹ ਹੈ, ਬੰਦਾ ਦਾਰੂ ਦੇ ਚਾਹੇ ਦੋ ਬੋਤਲ ਪੀ ਲਿਆ ਹੱਥਾਂ ਨੂੰ, ਉਹ ਵੀ ਆ ਕੇ ਚੰਗੀ ਰੋਟੀ ਭਾਲੂਗਾ, ਭਾਲੂ ਕਿ ਨਹੀਂ ਭਾਲੂ? ਆ ਕੇ ਨਾ ਗਾਂ ਦੁੱਪੜਾ ਵੀ ਕਰੂਗਾ ਹੂੰ ਵੀ ਮੈਨੂੰ ਬਾਹਰ ਨਹੀਂ ਖੋਲਿਆ ਹੈ। ਫਿਰ ਰੋਟੀ ਗਰਮ ਰੋਟੀ ਭਾਲੂ, ਅਗਲੇ ਉੱਠ ਕੇ ਗਰਮ ਰੋਟੀ ਬਣਦੇ ਆ। ਜੇ ਕਹਿੰਦੇ ਵੀ ਅੱਜ ਅਸੀਂ ਪੇਕ ਲਾਵਾਂਗੇ, ਦੇਖ ਨਾ ਚੁੱਲ੍ਹਾ ਚੌਖੜ ਦਿਆਂਗੇ ਅਸੀਂ।
ਜੇ ਜੇ ਔਰਤ ਕਹਿ ਦੇ
ਹੂੰ ਸਾਰੇ ਟੱਬਰ ਨੂੰ ਪਕਾ ਕੇ ਖਵਾਉਂਦੀ ਹੈ ਜਨਾਨੀ, ਠੀਕ ਹੈ। ਜੇ ਮੱਝ ਕੱਟ- ਕੱਟਾ ਦੇ ਦੇ ਤਾਂ ਤਾਂ ਕਹਿਣਗੇ ਲੈ ਕੱਟਾ ਦੇਤਾ, ਕੱਟੀ ਨਹੀਂ ਦਿੱਤੀ, ਗਾਹਾਂ ਵਾਧਾ ਹੁੰਦਾ। ਜੇ ਕੱਟੀ ਦੇ ਦਿੰਦੇ ਆਪਣੇ, ਅੱਜ ਫਲਾਨੀ ਆ ਗਈ, ਮੱਝ ਨੇ ਫਲਾਨੀ ਕੱਟੀ ਦਿੱਤੀ ਆ, ਫਲਾਨਾ ਕੁਛ ਕਰ, ਪੰਜ ਕਲਿਆਣੀ ਆ ਗਈ, ਐ ਮੁੱਲ ਵਧੂਗਾ ਹੈ। ਵੀ ਜਿਹੜੀ ਕਿਸੇ ਧੀ ਜੰਮ ਪਿਓ ਵੀ ਧੀ ਆ ਕਿਸੇ ਦੀ।
ਮਤਲਬ ਮੱਝ ਦੀ ਕੱਟੀ ਹੋਵੇ ਤੇ ਖੁਸ਼ੀਆਂ, ਜੇ ਧੀ ਜੰਮੇ
ਤਾਂ ਫਿਰ ਦੁਖੀਆਂ, ਤਾਂ ਫਿਰ ਦੁਖੀਆ ਸੰਸਾਰ ਸੋ।
ਇਹਦਾ ਮਤਲਬ ਇਹਦਾ ਮਤਲਬ ਵੀ ਪਸ਼ੂਆਂ ਨਾਲੋਂ ਵੀ ਔਰਤ ਦੀ ਇੱਜ਼ਤ ਘੱਟ।
ਹੁਣ ਮੈਂ ਤਾਂ ਕਹਿਣੀ ਐ ਵੀ ਮੁੰਡੇ ਤੋਂ ਕਰਾਉਣਾ ਕੀ ਹੈਗਾ? ਨਹੀਂ ਕੁਛ ਕਰਾਉਣਾ। ਜਿੰਨਾ ਦੁੱਖ ਸੁੱਖ ਸੁਣਦੀ ਆ ਧੀ ਦਾ, ਮਾਂ ਦਾ, ਧੀ ਸੁਣਦੀ ਹੈਗੀ, ਮੁੰਡੇ ਨਹੀਂ ਸੁਣਦੇ। ਨਾ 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 ਨਾ, ਧੀ ਸੁਣਦੇ ਆ। ਕੱਲ ਨੂੰ ਮੁੰਡਾ ਲੜੂਗਾ, ਅਗਲਾ ਘਰੋਂ ਕੱਢ ਦੇਣਾ, ਚੱਲ ਘਰੇ। ਤਾਂ ਹੀ ਮੈਂ ਉਹਨਾਂ ਨੂੰ ਕਹਿਣੀ ਹੈਗੀ ਵੀ ਅੱਜ ਇਕੱਠ ਹੋਇਆ, ਤੁਸੀਂ ਕੋਈ ਗੱਲ ਧਿਆਨ ਚ ਪਾਈ ਵੀ ਆਪਾਂ ਬਰੋਬਰ ਦਾ ਹੱਕ ਆਂਗੇ, ਵੀ ਜੇ ਚਾਰ ਕਿੱਲੇ ਦੋ ਕਿੱਲੇ ਸਾਲੇ ਤੋਂ ਨੌ ਲਵਾਓ ਕਿਸੇ ਤੋਂ। ਇਹ ਗੱਲ ਕਹਿ ਰਹੀ ਆ ਵੀ ਨਹੀਂ ਆਪਾਂ ਸਾਰੀ ਉਮਰ ਗੁਲਾਮ ਬਣੇ ਰਹਾਂਗੇ, ਵੀ ਆਪਾਂ ਗੁਲਾਮ ਬਣੇ ਰਹਾਂਗੇ ਸਾਰੇ।
ਅੱਛਾ, ਔਰਤ ਦਾ ਜਾਇਦਾਦ ਦਾ ਹੱਕ ਕਿੱਧਰ ਹੋਣਾ ਚਾਹੀਦਾ, ਪੇਕੇ ਘਰ ਕੇ ਸਹੁਰੇ ਘਰ?
ਸਹੁਰੇ ਘਰ। ਪਾਲ ਪਲੋਸ ਕੇ ਸਹੁਰੇ ਪੇਕੇ ਤੋਰਦੇ ਨੇਗੇ, ਇੰਨਾ ਕਰ ਕਤਰ ਕੇ ਤੋਰਦੇ ਨੇ। ਹੁਣ ਪੇਕਿਆਂ ਨੂੰ ਕਿਹੜਾ ਠੇਕਾ ਲੈਤਾ? ਕੰਮ ਤਾਂ ਗੁਲਾਮ ਤਾਂ ਅਗਲੀ ਬਣੀ ਹੋਈ ਸਹੁਰਿਆਂ ਦੇ ਘਰੇ। ਪੇਕੇ ਅੱਗੇ ਪੇਕੇ ਅੱਗੇ ਨੇੜੇ ਲੱਗਦੇ ਨੇ, ਫਿਰ ਪੇਕੇ ਕੋਈ ਨਹੀਂ ਪੁੱਛਦਾ ਨਾ। ਜਿੰਨ ਚਿਰ ਮਾਂ ਪਿਓ ਉਹਨਾਂ ਚਿਰ ਹੀ ਹੈਗਾ, ਭੈਣ ਭਾਈਆਂ ਤੁਹਾਨੂੰ ਪਤਾ ਹੀ ਹੈਗਾ, ਇਹ ਤਾਂ ਸਹੁਰਿਆਂ ਦਾ ਹੱਕ ਹੈਗਾ।
ਕੀ ਪਿਓ ਦੀ ਜਾਇਦਾਦ 'ਚ ਭਰਾਵਾਂ ਦੇ ਬਰਾਬਰ ਨਹੀਂ ਹੱਕ ਹੋਣਾ ਚਾਹੀਦਾ ਕੁੜੀ ਦਾ?
ਹੁੰਦਾ ਹੈਗਾ, ਹੋ ਜਾਂਦਾ ਬਥੇਰਾ ਹੁੰਦਾ ਹੱਕ। ਜਿਹੜੀ ਕੋਈ ਸੋਚਦੀ ਹੈ ਵੀ ਮੈਨੂੰ ਹੱਕ ਮਿਲਣਾ, ਜਿਹੜੀ ਪੇਕਿਆਂ ਤੱਕ ਸੋਚਦੀ ਸੀ ਪੇਕਿਆਂ ਤੇ ਜਾਣਾ ਹੈਗਾ ਵੀ ਭਾਈਆਂ ਨਾਲ ਵਰਤਣਾ ਹੈ, ਉਹ ਨਹੀਂ ਹੱਕ ਲੈਣ ਦਾ। ਹੂੰ ਉਹ ਆਪਦੇ ਸਹੁਰਿਆਂ ਤੇ ਹੱਕ ਹੈਗਾ।
ਨਹੀਂ, ਸਹੁਰੇ ਘਰ ਦੇ ਵਿੱਚ ਜਿਵੇਂ ਬੰਦਿਆਂ ਦੇ ਨਾਂ ਤੇ ਜਾਇਦਾਦ ਹੁੰਦੀ ਹੈ, ਔਰਤ ਦੇ ਨਾਂ ਤੇ ਬਰਾਬਰ ਨਹੀਂ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਤਾਂ ਹੋਣੀ ਚਾਹੀਦੀ ਹੈ ਔਰਤ ਦੇ ਨਾਂ ਤੇ ਬਰਾਬਰ, ਫਿਰ ਅਸੀਂ ਬਰਾਬਰ ਦਾ ਹੱਕ ਆਂਗੇ।
ਹੋਣੀ ਕਿੱਥੇ ਚਾਹੀਦਾ? ਕੁੱਟਦੇ ਨੇ ਗੋਲੀਆਂ ਖਾ ਕੇ, ਦਾਰੂਆਂ ਪੀ ਕੇ ਸਾਨੂੰ ਦੇਖ ਬੁਰਾ ਹਾਲ ਕਰਦੇ ਸਾਡਾ।
ਅੱਛਾ, ਬੰਦੇ ਦਾਰੂਆਂ ਪੀ ਕੇ ਕੁੱਟਦੇ ਆ?
ਕੁੱਟਦੇ ਆ, ਕੁੱਟਦੇ ਆ ਦਾਰੂਆਂ ਪੀ ਕੇ। ਹੁਣ ਸਾਡੀ ਸਮਰਾਇਸ਼ ਪੂਰੀ ਲਾ ਦੀ।
ਅੱਛਾ ਬੇਬੇ, ਬੇਬੇ ਜੇਕਰ ਔਰਤ ਸ਼- ਬੰਦੇ ਤਾਂ ਸੌ ਚੋਂ ਅੱਸੀ ਸ਼ਰਾਬ ਪੀਂਦੇ ਨੇ, ਤੇ ਜੇਕਰ ਕੋਈ ਬੁੜੀ ਸ਼ਰਾਬ ਪੀ ਲੇ ਫੇਰ?
ਹਾਂ, ਫੇਰ ਤਾਂ ਹੀ ਤਾਂ ਕਹਿੰਦੇ ਫਿਰ ਗਾਲਾਂ ਦੇਣਗੇ। ਗਾਲਾਂ ਤਾਂ ਉਹੀ ਦੇਈ ਜਾਂਦੇ ਨੇ, ਉਹੀ ਦੇਈ ਜਾਂਦੇ ਪੁੱਤ ਮੇਰਿਆ, ਫੇਰ ਤਾਂ ਦੇਣੀ ਹੀ ਦੇਣੀ ਆ।
ਫੇਰ ਕੀ ਕਰਨਗੇ ਜੇ ਕੋਈ ਬੁੜੀ ਸ਼ਰਾਬ ਪੀ ਲੇ ਫੇਰ?
ਹਾਂ, ਹੈਂ, ਫਿਰ ਫਿਰ ਘਰੋਂ ਬਾਹਰ ਕਹਿੰਦੇ ਖਬਰ ਕਿੱਥੋਂ ਆਈ।
ਹਾਂਜੀ, ਫੇਰ ਕੀ?
ਬਾਹਰ ਨਿਕਲ ਜਾ ਕਹਿੰਦਾ ਘਰੋਂ, ਸੱਤ ਜਿੰਦੇ ਅੰਦਰ ਬਾਹਰ ਵਗ ਜਾ।
ਤੇ ਫਿਰ ਇਹਦਾ ਮਤਲਬ ਇਹ ਇਹਦਾ ਮਤਲਬ ਬੰਦੇ ਜੋ ਮਰਜ਼ੀ ਕਰਨ, ਖਾਣ ਪੀਣ ਜਾਣ, ਉਹਨਾਂ ਨੂੰ ਆਜ਼ਾਦੀ ਹੈ?
ਆਜ਼ਾਦੀ ਹੋਈ ਆਪੀ ਆਜ਼ਾਦੀ ਹੈ। ਫਿਰ ਹੁਣ ਸਾਡੇ ਵਰਗੇ ਛੱਤਰ ਖਾਈ ਜਾਂਦੇ ਨੇ, ਉਹਨਾਂ ਨੂੰ ਆਜ਼ਾਦੀ ਹੋਈ ਆ, ਪਹਿਲੇ ਦਿਨ ਹੀ ਆਜ਼ਾਦੀ ਮਿਲੀ ਹੋਈ ਆ ਉਹਨਾਂ ਨੂੰ ਤਾਂ। ਅੱਜ ਤਾਂ ਵਿਚਾਰੇ ਜਿਉਂਦਾ ਰਹੇ ਜੋਗਿੰਦਰ ਉਗਰਾਹਾਂ, ਜਿਹਨੇ ਸਾਨੂੰ ਮੂਹਰੇ ਕਰ ਲਿਆ, ਜਿਹਨੇ ਇਹਦੇ ਉਸ ਝਾਗੇ ਚ ਹੋ ਗਈਆਂ ਅਸੀਂ, ਇਹਨੇ ਬਾਹਰ ਕੱਢ ਲਿਆ ਸਾਨੂੰ ਬਸ।
ਐ ਐ ਲੱਗਦਾ ਵੀ ਹੌਲੀ ਹੌਲੀ ਔਰਤਾਂ ਨੂੰ ਵੀ ਬੰਦਿਆਂ ਦੇ ਬਰਾਬਰ ਆਜ਼ਾਦੀ ਮਿਲੂਗੀ?
ਮਿਲਣੀ ਚਾਹੀਦੀ ਹੈ, ਮਿਲੂਗੀ ਵੀ, ਲੈ ਕੇ ਵੀ ਛੱਡਾਂਗੇ ਆਜ਼ਾਦੀ।
ਆਜ਼ਾਦੀ ਲਵਾਂਗੇ ਵੀ।
ਦੇਖੋ ਜੀ, ਇਹ ਗੱਲ ਬੜਾ ਕੌੜਾ ਸੱਚ ਬੋਲੀ ਆ ਇਹਨਾਂ ਬੇਬੇ ਹੋਰਾਂ ਨੇ। ਉਹ ਕਹਿੰਦੀਆਂ ਨੇ ਵੀ ਬੰਦੇ ਜਿੱਥੇ ਮਰਜ਼ੀ ਜਾਣ, ਆਉਣ, ਖਾਣ ਪੀਣ, ਉਹਨਾਂ ਨੂੰ ਆਜ਼ਾਦੀ, ਪਰ ਔਰਤ ਔਰਤ ਆਪਦੀ ਮਰਜ਼ੀ ਨਾਲ ਗਵਾਂਢੀਆਂ ਦੇ ਘਰੇ ਵੀ ਚਲੀ ਜਾਏ ਤੇ ਛੱਤੀ ਸਵਾਲ। ਉਹ ਕਹਿੰਦੀਆਂ ਸੌ ਚੋਂ ਅੱਸੀ ਬੰਦੇ ਸ਼ਰਾਬ ਪੀਂਦੇ ਨੇ ਤੇ ਕੋਈ ਗੱਲ ਹੀ ਨਹੀਂ। ਤੇ ਉਹ ਕਹਿੰਦੀਆਂ ਜੇ ਔਰਤ ਮਾਮੂਲੀ ਜਿਹੀ ਵੀ ਕਦੇ ਇਹੋ ਜਿਹੀ ਗਲਤੀ ਕਰ ਲੇ, ਮੰਨ ਲਓ ਇੱਕ ਔਰਤ ਪੈਗ ਲਾ ਲੇ, ਤਾਂ ਸਾਰਾ ਇਲਾਕਾ ਪਿੰਡ ਤਰਸੱਲੀ ਮਚਾ ਦੂਗਾ, ਉਹ ਪੀ ਲਈ, ਉਹ ਪੀ ਲਈ। ਮਤਲਬ ਬੰਦਿਆਂ ਨੂੰ ਹਰ ਚੀਜ਼ ਦੀ ਆਜ਼ਾਦੀ ਹੈ ਤੇ ਔਰਤ ਨੂੰ ਚੰਗੇ ਕੰਮ ਕਰਨ ਦੀ ਵੀ ਮਰਜ਼ੀ ਨਾਲ ਆਜ਼ਾਦੀ ਨਹੀਂ ਹੈਗੀ। ਤੇ ਇਹ ਸੱਚ ਕੌੜਾ ਹੈ, ਕਿਸੇ ਨੂੰ ਹਜਮ ਆਵੇ ਜਾਂ ਨਾ ਆਵੇ। ਮਰਦ ਪ੍ਰਧਾਨ ਸਮਾਜ ਹੈ, ਮਰਦ ਪ੍ਰਧਾਨ ਸਮਾਜ 'ਚ ਸਾਰੇ ਨਿਯਮ, ਰੂਲ, ਅਸੂਲ ਬੰਦਿਆਂ ਤੇ ਮਰਦਾਂ ਦੇ ਮੁਤਾਬਕ ਬਣੇ ਨੇ, ਤੇ ਔਰਤ ਸਦੀਆਂ ਤੋਂ ਪੈਰ ਦੀ ਜੁੱਤੀ, ਮਰਦ ਦੀ ਗੁਲਾਮ ਰਹੀ ਹੈ। ਅੱਜ ਵੀ ਉਹਦੇ ਤੋਂ ਤਵੱਕੋ ਇਹੀ ਕੀਤੀ ਜਾਂਦੀ ਹੈ ਵੀ ਉਹ ਉਦਾਂ ਹੀ ਰਵੇ। ਪਰ ਚੇਤਨ, ਜਾਗਰੂਕ ਤੇ ਜਥੇਬੰਦ ਔਰਤਾਂ ਜਦੋਂ ਉਹ ਗੁਲਾਮੀ ਕਬੂਲ ਨਹੀਂ ਕਰਦੀਆਂ ਤਾਂ ਫੇਰ ਉਹਨਾਂ ਤੇ ਬਹੁਤ ਤਕਲੀਫ ਹੁੰਦੀ ਹੈ। ਤੇ ਮਰਦ ਪ੍ਰਧਾਨ ਸਮਾਜ ਦੀ ਜਿਹੜੀ ਹਉਮੈ ਹੈ, ਜਿਹੜੀ ਉਹਦੀ ਮਰਦ ਪ੍ਰਧਾਨਤਾ ਹੈ, ਉਹ ਆਪਣੇ ਆਪ ਨੂੰ ਉਦੋਂ ਚੈਲੰਜ ਸਮਝਦੀ ਹੈ ਜਦੋਂ ਕੋਈ ਔਰਤ ਬਰਾਬਰ ਦੇ ਹੱਕ ਮੰਗਦੀ ਹੈ। ਖਾਸ ਕਰ ਔਰਤ ਕੰਮ ਕਰੀ ਜਾਏ, ਸਵੇਰ ਤੋਂ ਰਾਤ ਤੱਕ ਕਰੀ ਜਾਏ, ਪਰ ਜਦੋਂ ਹੀ ਔਰਤ ਜਾਇਦਾਦ ਦੇ ਵਿੱਚ ਬਰਾਬਰ ਦਾ ਹੱਕ ਮੰਗਦੀ ਹੈ, ਚਾਹੇ ਪੇਕੇ ਘਰ ਤੇ ਚਾਹੇ ਸਹੁਰੇ ਘਰ, ਉਦੋਂ ਹੀ ਉਹ ਗੰਦੀ, ਉਹ ਮਾੜੀ, ਉਹਨੂੰ ਛੱਤੀ ਸੌ ਗੱਲਾਂ ਕੀਤੀਆਂ ਜਾਂਦੀਆਂ ਨੇ। ਮਤਲਬ ਮੁਫਤ ਦਾ ਕਰਿੰਦਾ ਰਵੇ ਤਾਂ ਫਿਰ ਠੀਕ ਹੈ। ਸ- ਜਿੰਨੀ ਜਾਇਦਾਦ ਹੈ ਭਾਰਤ ਦੇ ਵਿੱਚ, ਅਠਾਨਵੇਂ ਪਰਸੈਂਟ ਜਾਇਦਾਦ ਔਰਤਾਂ ਦੇ ਨਾਂ ਤੇ ਆ। ਦੋ ਪਰਸੈਂਟ ਜਾਇਦਾਦ ਜਿਹੜੀ ਆ ਉਹ ਸਿਰਫ ਅ, ਅ, ਔਰਤਾਂ ਦੇ ਨਾਂ ਤੇ ਆ, ਬਾਕੀ ਅਠਾਨਵੇਂ ਪਰਸੈਂਟ ਜਾਇਦਾਦ ਜਿਹੜੀ ਆ ਉਹ ਮਰਦਾਂ ਦੇ ਨਾਂ ਤੇ ਆ। ਤਾਂ ਕਦੋਂ ਇਹ ਕਾਣੀ ਵੰਡ ਰੁਕੇਗੀ, ਕਦੋਂ ਔਰਤ ਤੇ ਮਰਦ ਬਰਾਬਰ ਦੇ ਹੋਣਗੇ, ਇਹ ਸਮਾਂ ਦੱਸੇਗਾ। ਬਹੁਤ ਮਿਹਰਬਾਨੀ, ਸ਼ੁਕਰੀਆ।